ਇਸ ਵੇਲੇ ਦੀ ਵੱਡੀ ਖਬਰ ਜਥੇਦਾਰ Giani Harpreet Singh ਦੇ ਨਾਲ ਜੁੜੀ ਹੋਈ ਹੈ। ਉਹਨਾਂ ਤੋਂ ਪੰਦਰਾਂ ਦਿਨਾਂ ਦੇ ਲਈ ਤਖਤ ਸ੍ਰੀ ਦਮਦਮਾ ਸਾਹਿਬ ਦਾ ਚਾਰਜ ਵਾਪਸ ਲੈ ਲਿਆ ਗਿਆ ਹੈ। ਉਹਨਾਂ ਤੇ ਪਿਛਲੇ ਦਿਨੀ ਇਲਜ਼ਾਮ ਲੱਗੇ ਸੀ, ਉਹਨਾਂ ਦੇ ਸਾਢੂ ਦੇ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਲਗਾਏ ਗਏ ਸੀ ਜਥੇਦਾਰ Giani Harpreet Singh ਤੇ। ਉਸ ਤੋਂ ਬਾਅਦ SGPC ਦੇ ਵੱਲੋਂ ਇੱਕ ਕਹਿ ਦਈਏ ਕਿ ਮੀਟਿੰਗ ਕੀਤੀ ਗਈ ਆ। ਉਸ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਦਿਨਾਂ ਦੇ ਲਈ Giani Harpreet Singh ਤੋਂ ਜਥੇਦਾਰ ਦੇ ਚਾਰਜ ਵਾਪਸ ਲੈ ਲਏ ਗਏ ਨੇ। ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਜਥੇਦਾਰ ਜਿਹੜਾ ਲਗਾ ਦਿੱਤਾ ਗਿਆ ਹੈ। ਹੁਣ ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਵਾਗਡੋਰ ਹੈ, ਸਾਰਾ ਪ੍ਰਬੰਧ ਹੈ, ਉਹ ਹੈੱਡ ਗ੍ਰੰਥੀ ਜਗਤਾਰ ਸਿੰਘ ਦੇਖਣਗੇ, ਕਿਉਂਕਿ ਪੰਦਰਾਂ ਦਿਨਾਂ ਦੇ ਲਈ ਜਿਹੜਾ ਉਹ Giani Harpreet Singh ਤੋਂ ਚਾਰਜ ਵਾਪਸ ਲੈ ਲਿਆ ਗਿਆ। ਵੱਡੀ ਖਬਰ ਹੈ ਕਿ ਇਹ Giani Harpreet Singh ਤੋਂ ਚਾਰਜ ਵਾਪਸ ਲੈ ਲਿਆ ਗਿਆ ਹੈ। ਅੱਜ ਗੁਰਦੁਆਰਾ ਕਟਾਣਾ ਸਾਹਿਬ ਲੁਧਿਆਣਾ ਦੇ ਵਿੱਚ SGPC ਦੀ ਅਤਰਿੰਗ ਕਮੇਟੀ ਦੀ ਇੱਕ ਤਤਕਾਲੀ ਮੀਟਿੰਗ ਬੁਲਾਈ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਪੰਥਕ ਮੁੱਦਿਆਂ ਨੂੰ ਵਿਚਾਰਿਆ ਜਾਂਦਾ ਹੈ। ਪੰਥਕ ਮੁੱਦਿਆਂ ਦੇ ਵਿੱਚ ਜਿਹੜਾ ਮੁੱਖ ਮੁੱਦਾ ਸੀਗਾ, ਮਸਲਾ ਸੀਗਾ, ਉਹ Giani Harpreet Singh ਦਾ ਸੀਗਾ, ਕਿਉਂਕਿ ਲਗਾਤਾਰ ਉਹਨਾਂ ਦੇ ਸਾਢੂ ਦੇ ਵੱਲੋਂ ਲਗਾਤਾਰ ਜਿਹੜੇ Giani Harpreet Singh ਤੇ ਇਲਜ਼ਾਮ ਲਗਾਏ ਜਾ ਰਹੇ ਸੀ, ਗੰਭੀਰ ਦੋਸ਼ ਲੱਗੇ ਸੀ। ਸਾਰੇ ਚੈਨਲਾਂ ਤੇ ਜਿਹੜੀ ਉਹਨਾਂ ਦੀ ਬਾਈਟਸ ਚੱਲ ਰਹੀਆਂ ਸੀ, ਇੰਟਰਵਿਊ ਚੱਲ ਰਹੀਆਂ ਸੀ, ਜਿਸ ਦੇ ਕਰਕੇ SGPC ਦੇ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ। ਉਹਨਾਂ ਨੂੰ ਪੰਦਰਾਂ ਦਿਨਾਂ ਦੇ ਲਈ ਜਿਹੜਾ ਉਹ ਬਰਖਾਸਤ ਕਰ ਦਿੱਤਾ ਗਿਆ। ਪੰਦਰਾਂ ਦਿਨਾਂ ਦੇ ਲਈ ਜਥੇਦਾਰ ਸਾਹਿਬ ਤੋਂ ਜਿਹੜਾ ਜਥੇਦਾਰੀ ਦਾ ਚਾਰਜ ਹੈ ਉਹ ਵਾਪਸ ਲੈ ਲਿਆ ਗਿਆ। ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਪੰਦਰਾਂ ਦਿਨਾਂ ਦੇ ਲਈ ਜਥੇਦਾਰ ਬਣਾ ਦਿੱਤਾ ਗਿਆ ਹੈ। ਪੰਦਰਾਂ ਦਿਨਾਂ ਦੇ ਲਈ ਜਿਹੜੀ ਜਥੇਦਾਰੀ ਦੀ ਕਮਾਨ ਹੈ ਉਹ ਹੁਣ ਹੈੱਡ ਗ੍ਰੰਥੀ ਜਗਤਾਰ ਸਿੰਘ ਦੇ ਹੱਥ ਹੋਵੇਗੀ। ਵੱਡੀ ਖਬਰ ਹੈ ਕਿ Giani Harpreet Singh ਨੂੰ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਗਿਆ। ਜਥੇਦਾਰੀ ਹੁਣ ਜਿਹੜੀ ਆ ਉਹ ਹੈੱਡ ਗ੍ਰੰਥੀ ਜਗਤਾਰ ਸਿੰਘ ਦੇ ਕੋਲ ਹੋਵੇਗੀ। SGPC ਦੇ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਇਹ ਤਿੰਨ ਮੈਂਬਰੀ ਕਮੇਟੀ ਪੂਰੀ ਘੋਖ ਕਰੇਗੀ, ਪੂਰੀ ਪੜਤਾਲ ਕਰੇਗੀ ਕਿ ਕਿੰਨੇ ਕੁ ਇਲਜ਼ਾਮ ਸਹੀ ਨੇ, ਕਿੰਨੇ ਕੁ ਬੇਬੁਨਿਆਦ ਨੇ, ਕਿੰਨੇ ਇਲਜ਼ਾਮ ਜਿਹੜੇ ਉਹ ਸੱਚ ਸਿੱਧ ਹੁੰਦੇ ਨੇ, ਕੀ ਉਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਹੈ। ਉਸ ਨੂੰ ਜਾਂਚਣ ਦੇ ਲਈ ਪੰਦਰਾਂ ਦਿਨਾਂ ਦਾ ਜਿਹੜਾ ਸਮਾਂ ਉਹ ਨਿਸ਼ਚਿਤ ਕੀਤਾ ਗਿਆ। ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਰਘੂਜੀਤ ਸਿੰਘ ਵਿਰਕ, ਸ਼ੇਰ ਸਿੰਘ ਮੰਡ ਤੇ ਭਿੰਡਰ ਸਾਹਿਬ SGPC ਮੈਂਬਰ ਨੇ ਜਿਹੜੇ ਉਹ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਨੇ। ਇਹਨਾਂ ਤਿੰਨਾਂ ਮੈਂਬਰਾਂ ਦੀ ਇੱਕ ਕਮੇਟੀ ਬਣਾ ਦਿੱਤੀ ਗਈ ਹੈ। ਇਹ ਕਮੇਟੀ ਜਿਹੜੀ ਉਹ ਘੋਖ ਕਰੇਗੀ ਕਿ ਕਿੰਨੇ ਕੁ ਦੋਸ਼ ਸਹੀ ਨੇ, ਜਿਹੜੇ ਵੀ ਦੋਸ਼ Giani Harpreet Singh ਤੇ ਉਹਨਾਂ ਦੇ ਸਾਢੂ ਦੇ ਵੱਲੋਂ ਲਗਾਏ ਗਏ ਨੇ, ਕਿੰਨੀ ਸੱਚਾਈ ਆ ਇਹਨਾਂ ਦੋਸ਼ਾਂ ਦੇ ਵਿੱਚ। ਇਸ ਲਈ ਜਿਹੜੀ ਤਿੰਨ ਮੈਂਬਰੀ ਕਮੇਟੀ ਆ ਉਹ ਨਿਯੁਕਤ ਕਰ ਦਿੱਤੀ ਗਈ ਆ। ਇਹ ਤਿੰਨ ਮੈਂਬਰੀ ਕਮੇਟੀ ਆ ਜਿਹੜੀ ਉਹ ਹੁਣ ਪੂਰੀ ਘੋਖ ਕਰੇਗੀ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹ ਫੈਸਲਾ ਹੈ, ਆਪਣੀ ਜਿਹੜੀ ਅੰਤਿਮ ਰਿਪੋਰਟ ਹੈ ਉਹ SGPC ਦੇ ਸਾਹਮਣੇ ਰੱਖੇਗੀ, ਹਰਜਿੰਦਰ ਸਿੰਘ ਧਾਮੀ ਦੇ ਸਾਹਮਣੇ ਰੱਖੇਗੀ। ਉਸ ਤੋਂ ਬਾਅਦ ਪਤਾ ਲੱਗੇਗਾ ਕਿ ਜਿਹੜੇ Giani Harpreet Singh ਨੇ ਉਹ ਮੁੜ ਤੋਂ ਦਮਦਮਾ ਸਾਹਿਬ ਦੇ ਜਥੇਦਾਰ ਬਣਦੇ ਨੇ ਜਾਂ ਫਿਰ ਹੈੱਡ ਗ੍ਰੰਥੀ ਜਗਤਾਰ ਸਿੰਘ ਹੀ ਦਮਦਮਾ ਸਾਹਿਬ ਦੇ ਜਥੇਦਾਰ ਰਹਿਣਗੇ। ਇਹ ਹੁਣ ਪੰਦਰਾਂ ਦਿਨਾਂ ਦੇ ਬਾਅਦ ਪਤਾ ਲੱਗੇਗਾ, ਕਿਉਂਕਿ ਪੰਦਰਾਂ ਦਿਨਾਂ ਦੇ ਲਈ ਜਿਹੜਾ ਉਹ ਚਾਰਜ ਵਾਪਸ ਲੈ ਲਿਆ ਗਿਆ Giani Harpreet Singh ਤੋਂ। ਪੰਦਰਾਂ ਦਿਨ ਹੁਣ ਜਿਹੜੇ ਉਹ ਜਥੇਦਾਰ ਨਹੀਂ ਹੋਣਗੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ Giani Harpreet Singh ਨੇ, ਕਿਉਂਕਿ ਹੁਣ ਉਹਨਾਂ ਤੋਂ ਜਥੇਦਾਰੀ ਵਾਪਸ ਲੈ ਲਈ ਗਈ ਆ, ਉਹਨਾਂ ਦੀ ਜਗ੍ਹਾ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਜਥੇਦਾਰੀ ਦੇ ਦਿੱਤੀ ਗਈ ਹੈ।
ਅੱਜ ਦੀ ਜੋ ਮੀਟਿੰਗ ਦਾ ਏਜੰਡਾ, ਕੁਝ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਜਿਸ ਦੇ ਵਿੱਚ ਇੱਕ ਬੜਾ ਅਹਿਮ ਮਸਲਾ ਸੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ Giani Harpreet Singh,
ਤਾਂ ਚੱਕ ਥੱਲੇ ਰੱਖ ਲੋਕ ਵਿੱਚ ਨਹੀਂ ਲੈਣਾ। ਤਾਂ ਚੱਕ ਥੱਲੇ ਰੱਖਣਾ ਯਾਰ,
ਉਹਨਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ
ਥੋੜਾ ਤਾਂ ਚੱਕ ਵੀ ਲੈ ਲੈਣਾ।
ਕੁਝ ਦੋਸ਼ ਲਾਏ ਗਏ ਆ, ਉਸ ਦੇ ਸਾਢੂ ਵੱਲੋਂ ਦੋਸ਼ ਲਾਏ ਗਏ ਆ। ਉਹਦੇ ਵਿੱਚ ਕੀ ਸੱਚਾਈ ਆ, ਉਹ ਸੱਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਉਹ ਜੋ ਤਿੰਨ ਮੈਂਬਰੀ ਕਮੇਟੀ ਆ, ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ। ਸੋ ਇੰਨਾ ਕੀ ਅੱਜ
ਕਮੇਟੀ ਦੇ ਮੈਂਬਰ ਕੌਣ ਕੌਣ ਵਿੱਚ ਲੈਣ
ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਘੂਜੀਤ ਸਿੰਘ ਵਿਰਕ, ਸਾਡੇ ਜੋ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ। ਇੱਕ ਮੈਂ ਖੁਦ ਹਾਂ ਸ਼ੇਰ ਸਿੰਘ ਮੰਡ, ਜਨਰਲ ਸਕੱਤਰ, ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੋਰ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ?
ਹੋਰ ਕੋਈ ਖਾਸ ਮੁੱਦਾ ਨਹੀਂ, ਇਸੇ ਤੇ ਰਿਹਾ ਅੱਜ ਜਿਹੜੀ ਸਾਰੀ ਡਿਸਕਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲੈ ਸਕਦੀ ਹੈ ਜੀ?
ਇਹ ਤਾਂ ਹੁਣ ਸਮਾਂ ਹੀ ਦੱਸੇਗਾ।